Miscellaneous items of unholiness, ਅਪਵਿੱਤਰਤਾਈ ਦੀਆਂ ਫੁਟਕਲ ਵਸਤੂਆਂ। ਗਤੀ ਸੀਮਾ ਨੂੰ ਤੋੜਨਾ, ਤੇਜ਼ ਰਫ਼ਤਾਰ। ਠੀਕ ਹੈ ਦੋਸਤੋ, ਗਤੀ ਸੀਮਾ ਤੇ ਕਈ ਚੀਜ਼ਾਂ ਹਨ ਜੋ ਅਪਵਿੱਤਰ ਹਨ। ਜੇਕਰ ਤੁਸੀਂ ਗਤੀ ਦੀ ਸੀਮਾ ਨੂੰ ਤੋੜਦੇ ਹੋ ਤਾਂ ਤੁਸੀਂ ਇੱਕ ਪੂਰਵ ਨਿਯੋਜਿਤ ਕਾਤਲ ਹੋ। ਪਰਮੇਸ਼ਰ ਦੇ ਨਬੀ ਨੇ ਕਿਹਾ ਕਿ ਤੁਹਾਨੂੰ ਦਸ ਸਾਲਾਂ ਲਈ ਜੇਲ੍ਹ ਭੇਜਣ ਦੀ ਜ਼ਰੂਰਤ ਹੈ ਅਤੇ ਤੁਸੀਂ ਇੱਕ ਯੋਜਨਾਬੱਧ ਕਾਤਲ ਹੋ। ਇਸ ਬਾਰੇ ਕੀ? ਉਹਨਾਂ ਲੋਕਾਂ ਤੋਂ ਇਲਾਵਾ ਜੋ ਪਵਿੱਤਰਤਾਈ ਦੇ ਸੰਦੇਸ਼ ਉੱਪਰ ਵਿਸ਼ਵਾਸ ਕਰਦੇ ਹਨ, ਸੰਦੇਸ਼ ਵਿੱਚ ਕੌਣ ਇਸ ਨੂੰ ਮੰਨਦਾ ਹੈ? ਭਾਈ ਬ੍ਰੈਨਹਮ ਦਾ ਸੰਦੇਸ਼, ਸਵਾਲ ਅਤੇ ਜਵਾਬ, ਤੀਹ ਅਗਸਤ ਉੱਨੀ ਸੌ ਚੌਂਹਠ ਸਨ। ਕੋਟ: ਤੁਸੀਂ ਉੱਥੇ ਉਸ ਗਤੀ ਦੇ ਕਾਨੂੰਨ ਨੂੰ ਤੋੜਦੇ ਹੋ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਗਲਤ ਕਰ ਰਹੇ ਹੋ। ਤੁਸੀਂ ਪਾਪ ਕਰਦੇ ਹੋ। ਕੈਸਰ ਨੂੰ ਦਿਓ ਜੋ ਕੈਸਰ ਦਾ ਹੈ ਅਤੇ ਜੋ ਪਰਮੇਸ਼ਰ ਦਾ ਹੈ ਉਹ ਪਰਮੇਸ਼ਰ ਨੂੰ ਦਿਓ। ਯਿਸੂ ਦੇ ਹੁਕਮ ਨੂੰ ਤੋੜਨਾ ਗਲਤ ਹੈ ਅਤੇ ਜੇ ਤੁਸੀਂ ਕੈਸਰ ਨੂੰ ਉਹ ਚੀਜ਼ਾਂ ਨਹੀਂ ਦਿੰਦੇ ਜੋ ਕੈਸਰ ਦੀਆਂ ਹਨ, ਤਾਂ ਤੁਸੀਂ ਉਹ ਕੀਤਾ ਜੋ ਯਿਸੂ ਨੇ ਤੁਹਾਨੂੰ ਕਰਨ ਲਈ ਮਨ੍ਹਾ ਕੀਤਾ ਸੀ ਅਤੇ ਕਾਨੂੰਨ ਦੀ ਉਲੰਘਣਾ ਪਾਪ ਹੈ। ਕੀ ਇਹ ਠੀਕ ਹੈ? ਅਸੀਂ ਸਾਰੇ ਦੋਸ਼ੀ ਹਾਂ। ਅਸੀਂ ਇਸ ਨੂੰ ਕਰਦੇ ਹਾਂ, ਪਰ ਜਦ ਤੁਸੀਂ ਆਪਣੇ ਆਪ ਨੂੰ ਦੋਸ਼ੀ ਪਾਓ, ਇਸ ਨੂੰ ਰੋਕ ਦਿਓ। ਅਗਲਾ ਹਵਾਲਾ, ਮਸੀਹ ਆਪਣੇ ਵਚਨ ਵਿੱਚ ਪ੍ਰਗਟ ਹੋਇਆ, ਬਾਈ ਅਗਸਤ ਉੱਨੀ ਸੌ ਪੈਂਹਠ ਸਨ। ਜੇ ਕੋਈ ਵਿਅਕਤੀ ਸੜਕ ਤੇ ਕੁਝ ਗਲਤ ਕਰਦਾ ਫੜਿਆ ਗਿਆ ਤੇਜ਼ ਰਫ਼ਤਾਰ ਵਿੱਚ, ਤਾਂ ਉਸ ਨੂੰ ਦਸ ਸਾਲ ਤੋਂ ਘੱਟ ਸਮਾਂ ਨਹੀਂ ਦਿੱਤਾ ਜਾਣਾ ਚਾਹੀਦਾ। ਉਹ ਇੱਕ ਯੋਜਨਾਬੱਧ ਕਾਤਲ ਹੈ। ਦਬਾਅ ਤੋਂ ਮੁਕਤੀ, ਨੌਂ ਜੂਨ ਉੱਨੀ ਸੌ ਬਾਹਠ ਸੰਨ ਦਾ ਸੰਦੇਸ਼। ਸੜਕਾਂ ਉੱਤੇ ਹਰ ਸਪੀਡ ਜ਼ੋਨ ਵਿੱਚ ਨੱਬੇ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ। ਜੇ ਇਹ ਵੀਹ ਹੈ ਤਾਂ ਉਹ ਕਿਸੇ ਵੀ ਤਰ੍ਹਾਂ ਨੱਬੇ ਤੇ ਜਾਂਦੇ ਹਨ। ਅਜਿਹਾ ਨਹੀਂ ਕਰਨਾ ਚਾਹੀਦਾ। ਮਸੀਹੀਆਂ ਨੂੰ ਇਹ ਕਰਨਾ ਨਹੀਂ ਚਾਹੀਦਾ। ਸ਼ਾਲੋਮ, ਬਾਰਾਂ ਜਨਵਰੀ ਉੱਨੀ ਸੌ ਚੌਂਹਠ ਸੰਨ ਦਾ ਸੰਦੇਸ਼। ਹੁਣ ਅਸੀਂ ਗਤੀ ਕਾਨੂੰਨਾਂ ਨੂੰ ਤੋੜਨ ਵਿੱਚ ਵਿਸ਼ਵਾਸ ਨਹੀਂ ਕਰਦੇ। ਮੈਨੂੰ ਨਹੀਂ ਲੱਗਦਾ ਕਿ ਸਾਨੂੰ ਅਜਿਹਾ ਕਰਨਾ ਚਾਹੀਦਾ ਹੈ। ਪ੍ਰਭਾਵ, ਪੰਦਰਾਂ ਫਰਵਰੀ ਉੱਨੀ ਸੌ ਚੌਂਹਠ ਸੰਨ ਦਾ ਸੰਦੇਸ਼। ਅਤੇ ਜੇ ਤੁਸੀਂ ਇੱਕ ਮਸੀਹੀ ਹੋਣ ਦਾ ਦਾਅਵਾ ਕਰਦੇ ਹੋ ਅਤੇ ਇਹੋ ਨਹੀਂ ਸਗੋਂ ਤੁਹਾਡਾ ਪ੍ਰਭਾਵ, ਤੁਸੀਂ ਕਿਸ ਨੂੰ ਪ੍ਰਭਾਵਿਤ ਕਰਦੇ ਹੋ, ਨਿਆਂ ਦੇ ਉਸ ਦਿਨ ਤੁਹਾਨੂੰ ਬਹੁਤ ਸਾਰੀਆਂ ਜਾਨਾਂ ਲਈ ਜਵਾਬਦੇਹ ਬਣਾ ਦੇਵੇਗਾ ਜਿਨ੍ਹਾਂ ਨੂੰ ਤੁਸੀਂ ਮਸੀਹ ਤੋਂ ਦੂਰ ਲਾਂਭੇ ਕਰ ਦਿੱਤਾ। ਹੋ ਸਕਦਾ ਹੈ ਕਿ ਤੁਸੀਂ ਗਤੀ ਸੀਮਾ ਨੂੰ ਪਾਰ ਕੀਤਾ ਹੋਵੇ ਅਤੇ ਪੁਲਿਸ ਨੇ ਕਦੇ ਵੀ ਤੁਹਾਨੂੰ ਫੜਿਆ ਨਹੀਂ, ਪਰ ਇੱਕ ਦਿਨ ਨਿਆਂ ਤੁਹਾਨੂੰ ਫੜਨ ਜਾ ਰਿਹਾ ਹੈ, ਇਹ ਪੱਕਾ ਹੈ। ਅਗਲੀ ਆਈਟਮ, ਸਿਗਰਟ ਨੋਸ਼ੀ।
ਸਵਾਲ ਅਤੇ ਜਵਾਬ, ਅਠਾਈ ਜੂਨ ਉੱਨੀ ਸੌ ਉਨਾਹਠ ਸਨ। ਜਦ ਉਹ ਇਹ ਪ੍ਰਭੂ ਭੋਜ ਲੈਂਦਾ ਹੈ ਤਾਂ ਉਹ ਆਪਣੇ ਆਪ ਤੇ ਡੰਨ ਲਾ ਕੇ ਖਾਂਦਾ ਪੀਂਦਾ ਹੈ, ਜੇਕਰ ਉਹ ਬਾਹਰ ਜਾ ਕੇ ਸਿਗਰਟ ਨੋਸ਼ੀ ਕਰਦਾ ਹੈ। ਪਰਮੇਸ਼ਵਰ ਦਾ ਦੂਤ, ਵੀਹ ਜੁਲਾਈ ਉੱਨੀ ਸੌ ਇਕਵੰਜਾ ਸਨ। ਕਈ ਵਾਰ ਪਰਮੇਸ਼ਵਰ ਲੋਕਾਂ ਨੂੰ ਸਜ਼ਾ ਦੇਣ ਲਈ ਬਿਮਾਰੀ ਦੀ ਵਰਤੋਂ ਕਰਦਾ ਹੈ। ਕਈ ਵਾਰ ਇਹ ਉਹਨਾਂ ਨੂੰ ਪਰਮੇਸ਼ਵਰ ਕੋਲ ਵਾਪਸ ਲਿਆਉਣ ਲਈ ਇੱਕ ਕੋਰੜੇ ਵਜੋਂ ਲਿਆਈ ਜਾਂਦੀ ਹੈ। ਕੀ ਤੁਸੀਂ ਇੱਥੇ ਉਸ ਆਦਮੀ ਵੱਲ ਧਿਆਨ ਦਿੱਤਾ? ਉਸਨੇ ਇੱਕ ਮਸੀਹੀ ਹੋਣ ਦਾ ਦਾਅਵਾ ਕੀਤਾ। ਮੈਂ ਕਿਹਾ, ਸ਼੍ਰੀਮਾਨ, ਤੁਹਾਡੀ ਇੱਕ ਆਦਤ ਹੈ ਅਤੇ ਇਹ ਉਹ ਹੈ ਜੋ ਤੁਹਾਡੇ ਅਤੇ ਪਰਮੇਸ਼ਰ ਦੇ ਵਿਚਕਾਰ ਖੜ੍ਹੀ ਹੈ। ਜੇ ਤੁਸੀਂ ਉਹਨਾਂ ਸਿਗਾਰਾਂ ਨੂੰ ਹੇਠਾਂ ਰੱਖਣ ਲਈ ਤਿਆਰ ਹੋ, ਪਰਮੇਸ਼ਰ ਤੁਹਾਨੂੰ ਹੁਣੇ ਠੀਕ ਕਰਨ ਲਈ ਤਿਆਰ ਹੈ। ਇਜ਼ਰਾਈਲ ਕਾਦੇਸ਼ ਬਰਨਿਆ ਵਿੱਚ ਅਠਾਈ ਮਾਰਚ ਉੱਨੀ ਸੌ ਤਰਵੰਜਾ ਸਨ। ਸ਼ਰਾਬ ਪੀਣਾ, ਸਿਗਰਟ ਪੀਣਾ, ਜੂਆ ਖੇਡਣਾ, ਇਹ ਸਭ ਕੁਝ ਪਾਪ ਨਹੀਂ ਹੈ, ਇਹ ਪਾਪ ਦੇ ਲੱਛਣ ਹਨ, ਕਿਉਂਕਿ ਤੁਸੀਂ ਇੱਕ ਪਾਪੀ ਹੋ। ਇਹੀ ਕਾਰਨ ਹੈ ਕਿ ਤੁਸੀਂ ਇਸ ਨੂੰ ਕਰਦੇ ਹੋ। ਜੇਕਰ ਤੁਸੀਂ ਇੱਕ ਮਸੀਹੀ ਹੁੰਦੇ ਤਾਂ ਤੁਸੀਂ ਅਜਿਹਾ ਕਦੇ ਨਹੀਂ ਕਰਦੇ। ਸ਼੍ਰੀਮਾਨ, ਅਸੀਂ ਯਿਸੂ ਨੂੰ ਵੇਖਾਂਗੇ, ਚਾਰ ਅਗਸਤ ਉੱਨੀ ਸੌ ਸਤਵੰਜਾ ਸਨ। ਚੀਜ਼ਾਂ ਅਤੇ ਸਿਗਰਟ ਪੀਣਾ ਇਹ ਸਭ ਤੋਂ ਬੁਰੀ ਚੀਜ਼ ਹੈ ਜੋ ਤੁਸੀਂ ਕਰ ਸਕਦੇ ਹੋ, ਇਹ ਯਹੋਵਾ ਇੰਜ ਫਰਮਾਉਂਦਾ ਹੈ। ਤੁਸੀਂ ਉਸ ਨੂੰ ਸੁਣੋ, ਸੱਤ ਅਗਸਤ ਉੱਨੀ ਸੌ ਸਤਵੰਜਾ ਸਨ। ਇਹ ਅੰਦਾਜ਼ਾ ਲਗਾਇਆ ਗਿਆ ਹੈ ਕਿ ਲਗਭਗ ਪਚਾਨਵੇਂ ਪ੍ਰਤੀਸ਼ਤ ਮਸੀਹੀ ਸਿਗਰਟ ਪੀਂਦੇ ਹਨ। ਇਹ ਕਿੰਨਾ ਅਪਮਾਨਜਨਕ ਹੈ। ਅਗਲੀ ਆਈਟਮ, ਦਸਵੰਧ ਦਾ ਭੁਗਤਾਨ। ਲੇਵੀਆਂ ਸਤਾਈ ਦੀ ਬੱਤੀ ਆਇਤ, ਅਤੇ ਵਗ ਦੇ ਦਸਵੰਧ ਜਾਂ ਇੱਜੜ ਦਾ ਦਸਵੰਧ, ਅਰਥਾਤ ਉਸ ਸਭ ਦਾ ਜੋ ਸੋਟੇ ਹੇਠ ਆਏ ਹੋਣ, ਉਸ ਦਾ ਦਸਵੰਧ ਯਹੋਵਾ ਦੇ ਅੱਗੇ ਪਵਿੱਤਰ ਹੋਵੇਗਾ। ਭਾਈ ਬ੍ਰੈਨਮ ਦਾ ਸੰਦੇਸ਼, ਸਵਾਲ ਅਤੇ ਜਵਾਬ, ਪਰਮੇਸ਼ਰ ਨੂੰ ਗਲਤ ਸਮਝਿਆ ਗਿਆ, ਤੇਈ ਜੁਲਾਈ ਉੱਨੀ ਸੌ ਇਕਾਹਠ ਸਨ। ਭਾਈ ਬ੍ਰੈਨਮ, ਕੀ ਤੈਨੂੰ ਨਹੀਂ ਲੱਗਦਾ ਕਿ ਹਰ ਕੋਈ ਜੋ ਮਸੀਹੀ ਹੋਣ ਦਾ ਦਾਅਵਾ ਕਰਦਾ ਹੈ ਉਸ ਨੂੰ ਪ੍ਰਭੂ ਦੇ ਭੰਡਾਰ ਵਿੱਚ ਦਸਵੰਧ ਦੇਣਾ ਚਾਹੀਦਾ ਹੈ? ਕਿਰਪਾ ਕਰਕੇ ਇਸ ਸਵਾਲ ਤੇ ਲਿਖਤ ਦਿਓ। ਇਹ ਸਹੀ ਹੈ ਕਿ ਬਾਈਬਲ ਨੇ ਮਲਾਕੀ ਤਿੰਨ ਦੇ ਅਧਿਆਇ ਵਿੱਚ ਕਿਹਾ ਹੈ ਕਿ ਕੋਈ ਆਦਮੀ ਪਰਮੇਸ਼ਰ ਨੂੰ ਠੱਗੇਗਾ, ਅਤੇ ਤੁਸੀਂ ਮੈਨੂੰ ਆਖਦੇ ਹੋ, ਕਿਹੜੀ ਗੱਲ ਵਿੱਚ ਅਸਾਂ ਤੈਨੂੰ ਠੱਗ ਲਿਆ? ਦਸਵੰਧਾਂ ਅਤੇ ਭੇਟਾਂ ਵਿੱਚ। ਆਪਣਾ ਸਾਰਾ ਦਸਵੰਧ ਅਤੇ ਭੇਟਾਂ ਮੇਰੇ ਮੋਦੀਖਾਨੇ ਵਿੱਚ ਲਿਆਓ ਅਤੇ ਮੈਨੂੰ ਸਾਬਤ ਕਰੋ, ਪ੍ਰਭੂ ਆਖਦਾ ਹੈ, ਜੇਕਰ ਮੈਂ ਸਵਰਗ ਦੀਆਂ ਖਿੜਕੀਆਂ ਨਹੀਂ ਖੋਲਾਂਗਾ ਅਤੇ ਬਰਕਤ ਵਰਾਵਾਂ ਕਿ ਪ੍ਰਾਪਤ ਕਰਨ ਲਈ ਜਗ੍ਹਾ ਨਹੀਂ ਹੋਵੇਗੀ। ਇਹ ਹਰ ਕਿਸੇ ਵਿਅਕਤੀ ਲਈ ਇੱਕ ਚੁਣੌਤੀ ਹੈ। ਮੈਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਕਿ ਕੋਈ ਵੀ ਆਦਮੀ ਜਾਂ ਔਰਤ, ਜੇਕਰ ਤੁਸੀਂ ਹਫ਼ਤੇ ਵਿੱਚ ਸਿਰਫ ਇੱਕ ਡਾਲਰ ਕਮਾਉਂਦੇ ਹੋ, ਤਾਂ ਉਸ ਪੈਸੇ ਵਿੱਚੋਂ ਦਸ ਸੈਂਟ ਲਿਆ ਕੇ ਤੁਹਾਡੇ ਭੰਡਾਰੇ 'ਚ ਪਾਉਣਗੇ। ਤੁਹਾਡਾ ਚਰਚ ਜਿੱਥੇ ਤੁਸੀਂ ਆਉਂਦੇ ਹੋ, ਜੇ ਪਰਮੇਸ਼ਰ ਉਸ ਨੂੰ ਬਰਕਤ ਨਾ ਦੇਵੇ ਤਾਂ ਮੈਨੂੰ ਇੱਕ ਪਖੰਡੀ ਕਿਹੋ। ਹਰ ਮਸੀਹੀ ਨੂੰ ਦਸਵੰਧ ਦੇਣਾ ਚਾਹੀਦਾ ਹੈ। ਇਹ ਠੀਕ ਹੈ, ਇਹ ਕੀਤਾ ਜਾਣਾ ਚਾਹੀਦਾ ਹੈ।
ਪਰਮੇਸ਼ਰ ਆਪਣੇ ਵਚਨ 'ਚ ਪ੍ਰਗਟ ਹੋਇਆ, ਬਾਈ ਅਗਸਤ ਉੱਨੀ ਸੌ ਪੈਂਹਠ ਸਨ। ਪਹਿਲੀ ਗੱਲ, ਮਿਸਟਰ ਮੈਸਨ, ਪਰਮੇਸ਼ਰ ਪ੍ਰਤੀ ਮੇਰਾ ਫਰਜ਼ ਸਮਝਦੇ ਹੋਏ ਮੈਂ ਉਸ ਨੂੰ ਆਪਣਾ ਦਸਵੰਧ ਦਿੰਦਾ ਹਾਂ। ਮੈਂ ਉਸ ਨੂੰ ਆਪਣਾ ਦਸਵੰਧ ਪਹਿਲਾਂ ਅਦਾ ਕਰਨਾ ਚਾਹੁੰਦਾ ਹਾਂ। ਪਰਮੇਸ਼ਰ ਦੇ ਸਾਰੇ ਸ਼ਸਤਰ ਪਹਿਨਣਾ, ਸੱਤ ਜੂਨ ਉੱਨੀ ਸੌ ਬਾਹਠ ਸਨ। ਇਹ ਤੁਹਾਡੇ ਚਰਚ ਵਿੱਚ ਆਪਣੇ ਦਸਵੰਧ ਦੇਣ ਦੀ ਗੱਲ ਹੈ। ਤੁਸੀਂ ਅਜਿਹਾ ਕਰਨ ਤੋਂ ਡਰਦੇ ਹੋ ਕਿਉਂਕਿ ਤੁਸੀਂ ਡਰਦੇ ਹੋ ਕਿ ਤੁਸੀਂ ਭੁੱਖੇ ਮਰ ਜਾਓਗੇ, ਭਾਵੇਂ ਪਰਮੇਸ਼ਰ ਨੇ ਵਾਅਦਾ ਕੀਤਾ ਹੈ ਕਿ ਉਹ ਤੁਹਾਡੀ ਦੇਖਭਾਲ ਕਰੇਗਾ। ਮਿਸ਼ਰਤ ਇਸ਼ਨਾਨ, ਮਿਕਸ ਬਾਥਿੰਗ, ਸੋਚਣ ਵਾਲੇ ਆਦਮੀ ਦਾ ਫਿਲਟਰ, ਬਾਈ ਅਗਸਤ ਉੱਨੀ ਸੌ ਪੈਂਹਠ ਸੰਨ ਦਾ ਸੰਦੇਸ਼। ਕੀ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਇੱਕ ਪ੍ਰਚਾਰਕ ਪੁਲਪਿਟ ਪਿੱਛੇ ਖੜ੍ਹਾ ਹੁੰਦਾ ਹੈ, ਕਲੀਸਿਆ ਉਸ ਨੂੰ ਹਰ ਤਰ੍ਹਾਂ ਦੀਆਂ ਪਾਰਟੀਆਂ ਵਿੱਚ ਲੈ ਜਾਂਦਾ ਹੈ ਜਿੱਥੇ ਮਿਸ਼ਰਿਤ ਇਸ਼ਨਾਨ ਅਤੇ ਬੀਚਾਂ ਤੇ ਹੋਰ ਸਭ ਕੁਝ ਹੁੰਦਾ ਹੈ? ਕੀ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਇੱਕ ਆਦਮੀ ਦਾਅਵਾ ਕਰਦਾ ਹੈ ਕਿ ਉਹ ਸੋਚਣ ਵਾਲੇ ਆਦਮੀ ਦੇ ਫਿਲਟਰ ਵਿੱਚੋਂ ਆ ਰਿਹਾ ਹੈ? ਅਨਿਸ਼ਚਿਤ ਆਵਾਜ਼, ਚੌਦਾਂ ਜੁਲਾਈ ਉੱਨੀ ਸੌ ਬਾਹਠ ਸਨ। ਔਰਤਾਂ ਲਈ ਮਰਦਾਂ ਨਾਲ ਇਸ਼ਨਾਨ ਕਰਨੀ ਸ਼ਰਮ ਵਾਲੀ ਗੱਲ ਸੀ। ਹੁਣ ਇਹ ਬਹੁਤ ਮਸ਼ਹੂਰ ਹੈ। ਸਾਡੇ ਪੈਂਟੀਕੋਸਟਲਸ ਯਕੀਨਨ। ਦੇਖਿਆ? ਠੀਕ ਹੈ। ਅਗਲੀ ਫੁਟਕਲ ਵਸਤੂ, ਬੱਚਾ ਪੈਦਾ ਕਰਨਾ, ਜਨਮ ਨਿਯੰਤਰਣ। ਮੈਂ ਜਨਮ ਨਿਯੰਤਰਣ ਦਾ ਸਮਰਥਨ ਨਹੀਂ ਕਰ ਸਕਦਾ। ਭਾਈ ਬ੍ਰੈਨਹਮ ਦਾ ਸੰਦੇਸ਼, ਸਵਾਲ ਅਤੇ ਜਵਾਬ, ਤੀਹ ਅਗਸਤ ਉੱਨੀ ਸੌ ਚੌਂਹਠ ਸਨ। ਕੀ ਤੁਸੀਂ ਜਨਮ ਨਿਯੰਤਰਣ ਦਾ ਸਮਰਥਨ ਕਰੋਗੇ? ਨਹੀਂ, ਮੈਂ ਇਸ ਦਾ ਸਮਰਥਨ ਨਹੀਂ ਕਰ ਸਕਦਾ। ਨਹੀਂ ਸ਼੍ਰੀਮਾਨ। ਦੇਖਿਆ? ਦੁਲਹਨ ਦਾ ਅਦਿੱਖ ਮਿਲਾਪ, ਪੱਚੀ ਨਵੰਬਰ ਉੱਨੀ ਸੌ ਪੈਂਹਠ ਸਨ। ਉਸ ਦਿਨ ਦੀ ਗੱਲ ਕਰਨੀ ਕਿ ਜਦੋਂ ਔਰਤਾਂ ਹੋਰ ਜ਼ਿਆਦਾ ਬੱਚੇ ਹੋਣ ਨਹੀਂ ਚਾਹੁੰਦੀਆਂ। ਕਿਉਂ? ਜੇਕਰ ਉਸ ਦਾ ਬੱਚਾ ਹੈ ਤਾਂ ਉਹ ਬੁੱਢੀ ਮਦਰ ਹਬਰਡ ਹੈ। ਦੇਖੋ, ਇਹ ਹੈ, ਇਹ ਹਾਲੀਵੁੱਡ ਦੀ ਟਿੱਪਣੀ ਹੈ। ਇਸ ਲਈ ਉਹ ਆਪਣੇ ਆਪ ਦਾ ਕੁਝ ਆਪਰੇਸ਼ਨ ਕਰਵਾਏਗਾ ਅਤੇ ਉਸ ਦਾ ਵੀ ਇੱਕ ਜੋ ਉਹਨਾਂ ਨੂੰ ਬੱਚਾ ਪੈਦਾ ਕਰਨ ਤੋਂ ਰੋਕੇਗਾ। ਉਹ ਜਨਮ ਨਿਯੰਤਰਣ ਦਾ ਅਭਿਆਸ ਕਰੇਗੀ ਤਾਂ ਜੋ ਉਹ ਪਾਰਟੀਆਂ ਵਿੱਚ ਜਾ ਸਕੇ। ਉਸ ਨੂੰ ਦੁੱਧ ਪਿਲਾਉਣ ਵਾਲੇ ਬੱਚੇ ਤੋਂ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ। ਇਹ ਉਸ ਦੇ ਸਰੀਰ ਨੂੰ ਵਿਗਾੜ ਦੇਵੇਗਾ। ਜਦੋਂ ਉਹ ਗਰਭਵਤੀ ਹੁੰਦੀ ਹੈ, ਇਹ ਉਸ ਨੂੰ ਵਿਗਾੜ ਦਿੰਦਾ ਹੈ। ਉਹ ਪਹਿਲਾਂ ਵਾਂਗ ਦਿਖਾਈ ਨਹੀਂ ਦੇਵੇਗੀ ਅਤੇ ਉਸ ਦਾ ਪਤੀ ਉਸ ਨੂੰ ਇਸ ਤਰ੍ਹਾਂ ਜਾਣ ਦੇਣ ਲਈ ਕਾਫੀ ਅਣਜਾਣ ਹੈ। ਉਹ ਉਸ ਨੂੰ ਬੱਚਾ ਨਹੀਂ ਦੇਵੇਗੀ। ਪਰਮੇਸ਼ਰ ਆਪਣੀ ਕਲੀਸਿਆ ਨੂੰ ਸੰਪੂਰਨ ਕਰਦਾ ਹੈ, ਚਾਰ ਦਸੰਬਰ ਉੱਨੀ ਸੌ ਚੁਰੰਜਾ ਸਨ। ਮੈਂ ਇੱਕ ਔਰਤ ਨੂੰ ਮਿਲਿਆ ਜਿਸ ਨੇ ਉਹਨਾਂ ਵਿੱਚੋਂ ਕੁਝ ਕੇਸ ਕੀਤੇ ਸਨ, ਜਨਮ ਨਿਯੰਤਰਣ ਦਾ ਅਭਿਆਸ ਕੀਤਾ ਸੀ। ਇਹ ਅਮਰੀਕਾ ਵਿੱਚ ਅਪਮਾਨਜਨਕ ਹੈ। ਕੁਝ ਔਰਤਾਂ ਇੱਕ ਅਜਿਹੀ ਔਰਤ ਨੂੰ ਵੇਖਦੀਆਂ ਹਨ ਜੋ ਕਾਰਡ ਪਾਰਟੀਆਂ ਜਾਂ ਇਹਨਾਂ ਚੀਜ਼ਾਂ ਲਈ ਬਾਹਰ ਨਹੀਂ ਜਾ ਸਕਦੀ, ਕਿਉਂਕਿ ਉਸਨੇ ਘਰ ਰਹਿ ਕੇ ਆਪਣੇ ਬੱਚੇ ਦੀ ਦੇਖਭਾਲ ਕਰਨੀ ਹੈ। ਕਿਉਂ? ਉਹ ਸੋਚਦੀਆਂ ਹਨ ਕਿ ਉਹ ਕਿਸੇ ਚੀਜ਼ ਤੋਂ ਵਾਂਝੀ ਹੈ। ਭਾਈ, ਉਸਨੇ ਉਹ ਫਰਜ਼ ਨਿਭਾਇਆ ਹੈ ਜੋ ਪਰਮੇਸ਼ਰ ਨੇ ਉਸ ਨੂੰ ਕਰਨ ਲਈ ਕਿਹਾ ਸੀ। ਪਰਮੇਸ਼ਰ ਨੇ ਔਰਤਾਂ ਨੂੰ ਬੱਚੇ ਪੈਦਾ ਕਰਨ ਦਾ ਹੁਕਮ ਦਿੱਤਾ ਹੈ। ਮਸੀਹ ਦਾ ਚਿੰਨ੍ਹ, ਦੋ ਮਾਰਚ ਉੱਨੀ ਸੌ ਪਚਵੰਜਾ ਸਨ। ਤੁਹਾਡੇ ਬੱਚੇ ਵੀ ਨਹੀਂ ਹੋਣਗੇ। ਜਨਮ ਨਿਯੰਤਰਣ ਦਾ ਅਭਿਆਸ ਕਰੋ ਅਤੇ ਕੋਈ ਛੋਟੇ ਮੋਟੇ ਨੱਕ ਵਾਲੇ ਕੁੱਤੇ ਨੂੰ ਆਲੇ ਦੁਆਲੇ ਪੈਕ ਕਰੋ। ਇਸ ਨੂੰ ਕੁਝ ਕਹਿੰਦੇ ਹੋਏ ਇਸ ਨੂੰ ਬੱਚੇ ਦਾ ਪਿਆਰ ਦਿਓ। ਫਿਰ ਆਪਣੇ ਆਪ ਨੂੰ ਪਵਿੱਤਰ ਆਤਮਾ ਦੀ ਕਲੀਸਿਆ ਕਹੋ। ਤੁਹਾਨੂੰ ਆਪਣੇ ਆਪ ਤੋਂ ਸ਼ਰਮਿੰਦਾ ਹੋਣ ਅਤੇ ਤੋਬਾ ਕਰਨ ਦੀ ਲੋੜ ਹੈ। ਆਮੀਨ। ਇਹੋ ਸੱਚ ਹੈ। ਦ੍ਰਿੜਤਾ ਨਾਲ ਉੱਨੀ ਜੂਨ ਉੱਨੀ ਸੌ ਚੌਂਹਠ ਸੰਨ ਦਾ ਸੰਦੇਸ਼। ਔਰਤ ਜਨਮ ਨਿਯੰਤਰਣ ਦਾ ਅਭਿਆਸ ਕਰੇਗੀ ਕਿਉਂਕਿ ਉਹ ਡਾਂਸ ਅਤੇ ਪਾਰਟੀਆਂ 'ਚ ਜਾਣਾ ਚਾਹੁੰਦੀ ਹੈ ਅਤੇ ਇਸ ਤਰ੍ਹਾਂ ਜਾਰੀ ਰੱਖਣਾ ਚਾਹੁੰਦੀ ਹੈ ਅਤੇ ਉਸ ਕੋਲ ਬੱਚੇ ਲਈ ਸਮਾਂ ਨਹੀਂ ਹੈ। ਜਨਮ ਨਿਯੰਤਰਣ ਦਾ ਅਭਿਆਸ ਕਰਨਾ ਅਤੇ ਫਿਰ ਚਰਚ ਜਾ ਕੇ ਅਤੇ ਕੁਆਇਰ ਵਿੱਚ ਗਾਉਣਾ, ਸ਼ਾਰਟਸ, ਸਲੈਕਸ ਪਹਿਨਣਾ, ਹੋਰ ਸਭ ਕੁਝ, ਅਤੇ ਉਹ ਆਪਣੇ ਆਪ ਨੂੰ ਇੱਕ ਮਸੀਹੀ ਕਹਿੰਦੀ ਹੈ। ਸਵਾਲ ਅਤੇ ਜਵਾਬ, ਤੀਹ ਅਗਸਤ ਉੱਨੀ ਸੌ ਚੌਂਹਠ ਸੰਨ। ਤੁਸੀਂ ਜਨਮ ਨਿਯੰਤਰਣ ਬਾਰੇ ਕਿਵੇਂ ਮਹਿਸੂਸ ਕਰਦੇ ਹੋ? ਮੈਂ ਤੁਹਾਡੇ ਨਾਲ ਉਹਨਾਂ ਚੀਜ਼ਾਂ 'ਤੇ ਨਿੱਜੀ ਤੌਰ 'ਤੇ ਗੱਲ ਕਰਨਾ ਪਸੰਦ ਕਰਾਂਗਾ, ਕਿਉਂਕਿ ਇੱਥੇ ਕੁਝ ਸ਼ਬਦ ਅਤੇ ਚੀਜ਼ਾਂ ਹਨ ਜੋ ਮੈਂ ਕਹਿਣੀਆਂ ਹਨ ਕਿ ਮੈਂ ਇਹ ਕਹਿਣਾ ਚਾਹਾਂਗਾ ਜੇ ਪਤੀ ਅਤੇ ਪਤਨੀ, ਅਤੇ ਉੱਥੇ ਇਸ ਨੂੰ ਸਹੀ ਤਰੀਕੇ ਨਾਲ ਕੀਤੇ ਜਾਣ ਦੀ ਸੰਭਾਵਨਾ ਹੈ। ਮੈਂ ਇਸ ਨੂੰ ਆਮ ਤੌਰ ਲਈ ਕਹਾਂਗਾ, ਇੱਕ ਔਰਤ ਦੇ ਜੀਵਨ ਵਿੱਚ ਬਹੁਤ ਦਿਨ ਹੁੰਦੇ ਹਨ ਜਦ ਉਹ ਉਪਜਾਊ ਨਹੀਂ ਹੁੰਦੀ। ਤੁਸੀਂ ਸਮਝਦੇ ਹੋ? ਠੀਕ ਹੈ। ਹੁਣ ਕਈ ਵਾਰ ਇੱਕ ਬੱਚਾ ਇੱਕ ਔਰਤ ਨੂੰ ਮਾਰ ਦੇਵੇਗਾ। ਜੇਕਰ ਉਸ ਕੋਲ ਇੱਕ ਬੱਚਾ ਸੀ, ਇਹ ਉਸ ਨੂੰ ਮਾਰ ਦੇਵੇਗਾ। ਤੁਸੀਂ ਵੀ ਇਹ ਦੇਖਣਾ ਚਾਹੁੰਦੇ ਹੋ? ਦੇਖਿਆ? ਇਸ ਲਈ ਇਸ ਬਾਰੇ ਵਿੱਚ ਸਾਵਧਾਨ ਰਹੋ। ਦੇਖੋ, ਦੇਖੋ, ਇਹ ਜੀਵਨ ਲਿਆ ਰਿਹਾ ਹੈ। ਇਸ ਲਈ ਤੁਹਾਨੂੰ ਇੱਥੇ ਧਰਤੀ 'ਤੇ ਕੀ ਕਰਨ ਲਈ ਰੱਖਿਆ ਗਿਆ ਹੈ। ਜੇ ਤੁਹਾਡੀ ਪਤਨੀ ਬਿਮਾਰ ਹੈ ਅਤੇ ਉਹ ਇੱਕ ਬੱਚਾ ਉਸ ਨੂੰ ਮਾਰ ਦੇਵੇਗਾ, ਮੈਂ ਇਹ ਨਹੀਂ ਕਰਾਂਗਾ। ਮੈਨੂੰ ਨਹੀਂ ਲੱਗਦਾ ਕਿ ਪ੍ਰਭੂ ਤੁਹਾਡੇ ਤੋਂ ਅਜਿਹਾ ਕਰਵਾਉਣਾ ਚਾਹੁੰਦਾ ਹੈ। ਅਤੇ ਤੁਸੀਂ ਉਹਨਾਂ ਚੀਜ਼ਾਂ ਲਈ ਨਿੱਜੀ ਤੌਰ 'ਤੇ ਮੇਰੇ ਕੋਲ ਆਉਂਦੇ ਹੋ। ਇਸ ਨੂੰ ਨਿੱਜੀ ਇੰਟਰਵਿਊ 'ਤੇ ਰੱਖੋ। ਮੈਨੂੰ ਤੁਹਾਡੇ ਨਾਲ ਨਿੱਜੀ ਤੌਰ 'ਤੇ ਗੱਲ ਕਰਨ ਦਿਓ। ਵੇਖੋ, ਹਰੇਕ ਵਿਅਕਤੀ, ਮੈਂ ਦੱਸ ਸਕਦਾ ਹਾਂ ਕਿ ਕੀ ਉਹ ਮੇਰੇ ਨਾਲ ਝੂਠ ਬੋਲ ਰਹੇ ਹਨ ਜਾਂ ਨਹੀਂ। ਅਗਲੀ ਫੁਟਕਲ ਵਸਤੂ, ਕ੍ਰਿਸਮਸ। ਪਰਮੇਸ਼ਰ ਦੇ ਨਬੀ ਨੇ ਕਿਹਾ ਕਿ ਕ੍ਰਿਸਮਸ ਸ਼ੈਤਾਨ ਤੋਂ ਹੈ। ਉਸਨੇ ਕਿਹਾ ਕਿ ਉਹ ਉਸ ਦਿਨ ਦੀ ਉਡੀਕ ਕਰਦਾ ਸੀ ਜਦੋਂ ਚਰਚ ਇਹ ਸਭ ਬਕਵਾਸ ਨੂੰ ਛੱਡ ਦੇਵੇਗਾ। ਭਰਾਵੋ ਅਤੇ ਭੈਣੋ, ਅਸੀਂ ਸੰਪੂਰਨ ਪਵਿੱਤਰਤਾ ਨੂੰ ਮੰਨਦੇ ਹਾਂ ਅਤੇ ਜੋ ਨਬੀ ਦੀ ਤਾਂਘ ਸੀ ਅਤੇ ਉਹ ਸ਼ੁਰੂਆਤੀ ਦਿਨਾਂ ਵਿੱਚ ਉਸ ਨੂੰ ਪ੍ਰਾਪਤ ਨਹੀਂ ਕਰ ਸਕਿਆ, ਕਲੀਸਿਆ ਨੂੰ ਸੰਪੂਰਨਤਾਈ ਵੱਲ ਜਾਣਾ ਚਾਹੀਦਾ ਹੈ, ਪਰਮੇਸ਼ਰ ਦੇ ਭੈ ਦੇ ਵਿੱਚ ਪੂਰਨ ਪਵਿੱਤਰਤਾਈ।
ਭਾਈ ਬ੍ਰੈਨਹਮ ਦਾ ਸੰਦੇਸ਼, ਮਸੀਹਤ ਬਨਾਮ ਮੂਰਤੀ ਪੂਜਾ, ਸਤਾਰਾਂ ਦਸੰਬਰ ਉੱਨੀ ਸੌ ਇਕਾਹਠ ਸੰਨ ਦਾ ਸੰਦੇਸ਼। ਤੁਸੀਂ ਜਾਣਦੇ ਹੋ ਕਿ ਤੁਹਾਨੂੰ ਕ੍ਰਿਸਮਸ ਕਿੱਥੋਂ ਮਿਲੀ? ਮਸੀਹ ਦਾ ਜਨਮ ਅਪ੍ਰੈਲ ਵਿੱਚ ਹੋਇਆ ਸੀ ਅਤੇ ਵੀਹ ਤੋਂ ਲੈ ਕੇ ਪੱਚੀ ਤੱਕ ਉਹ ਹੈ ਜਦੋਂ ਸੂਰਜ ਦੇਵਤਾ ਦਾ ਜਨਮ ਦਿਨ ਸੀ। ਅਤੇ ਇਹ ਸਾਰੀ ਗੱਲ ਪਾਗਾਨਵਾਦ ਤੋਂ ਸ਼ੁਰੂ ਹੁੰਦੀ ਹੈ। ਕ੍ਰਿਸਮਸ ਮਨਾਉਣਾ ਪਾਗਾਨ ਸ਼ੈਤਾਨ ਦੀ ਪੂਜਾ। ਸੰਸਾਰ ਤੋਂ ਵੱਖ ਹੋ ਜਾਣਾ, ਸੋਲਾਂ ਦਸੰਬਰ ਉੱਨੀ ਸੌ ਬਾਹਠ ਸੰਨ ਦਾ ਸੰਦੇਸ਼। ਕਿਉਂ? ਉਹਨਾਂ ਨੇ ਕ੍ਰਿਸਮਸ ਦੇ ਤੋਹਫੇ ਕੁਝ ਮਹੀਨੇ ਪਹਿਲਾਂ ਖਰੀਦਣੇ ਸ਼ੁਰੂ ਕਰ ਦਿੱਤੇ ਅਤੇ ਇਹ ਕੀ ਹੈ? ਪਰ ਇਹ ਇੱਕ ਬੁੱਤ ਪ੍ਰਸਤੀ ਵਾਲਾ ਗੁਣ ਹੈ। ਇਸ ਬਾਰੇ ਕੁਝ ਵੀ ਧਰਮੀ ਨਹੀਂ ਹੈ। ਉਹ ਉਹ ਕਹਿਣ ਦੀ ਕੋਸ਼ਿਸ਼ ਕਰਦੇ ਹਨ, ਸਿਆਣੇ ਬੰਦਿਆਂ ਨੂੰ ਤੋਹਫੇ ਦਿਓ। ਇਹ ਸਿਰਫ ਸ਼ੈਤਾਨ ਦੇ ਬਹਾਨੇ ਲਈ ਇੱਕ ਨਖਲਿਸਤਾਨ ਹੈ। ਤੁਸੀਂ ਕੁਝ ਦੇਣਾ ਚਾਹੁੰਦੇ ਹੋ, ਇਹ ਮਸੀਹ ਨੂੰ ਤੁਹਾਡੀ ਜ਼ਿੰਦਗੀ ਹੈ। ਪਰ ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਇਹ ਛੋਟੇ ਬੱਚਿਆਂ ਲਈ ਇੱਕ ਸਰਾਪ ਹੈ। ਵਾਢੀ ਦਾ ਸਮਾਂ ਬਾਰਾਂ ਦਸੰਬਰ ਉੱਨੀ ਸੌ ਚੌਂਹਠ ਸਨ ਅਤੇ ਅਪ੍ਰੈਲ ਤੋਂ ਯਿਸੂ ਦੇ ਜਨਮ ਦਿਨ ਨੂੰ ਬਦਲ ਦਿੱਤਾ ਅਤੇ ਉਸ ਨੂੰ ਸੂਰਜ ਦੇਵਤਾ ਦੇ ਜਨਮ ਦਿਨ ਤੱਕ ਬਦਲ ਦਿੱਤਾ। ਦਸੰਬਰ ਦੇ ਪੱਚੀਵੇਂ ਦਿਨ ਸੂਰਜ ਦੇਵਤਾ ਦਾ ਜਨਮ ਦਿਨ, ਨਾ ਕਿ ਪਰਮੇਸ਼ਰ ਦੇ ਪੁੱਤਰ ਦਾ। ਅਤੇ ਸਾਡੇ ਵਿੱਚੋਂ ਹਰ ਇੱਕ ਸੈਂਟਾ ਕਲਾਜ਼ ਖੇਡਦਾ ਹੈ ਅਤੇ ਰੁੱਖਾਂ ਨੂੰ ਸਜਾਉਂਦਾ ਹੈ, ਇੱਕ ਬੁੱਤ ਪ੍ਰਸਤੀ, ਅਤੇ ਫਿਰ ਆਪਣੇ ਆਪ ਨੂੰ ਮਸੀਹੀ ਕਹਿਣਾ। ਮਸੀਹੀ ਕਲੀਸਿਆ ਦੇ ਨਾਲ ਕੀ ਮਾਮਲਾ ਹੈ? ਅਗਲੀ ਫੁਟਕਲ ਵਸਤੂ ਈਸਟਰ। ਪਰਗਮੁਮ ਕਲੀਸੇ ਕਾਲ, ਕਲੀਸੇ ਕਾਲ ਕਿਤਾਬ, ਅਧਿਆਇ ਪੰਜ। ਹੁਣ ਧਿਆਨ ਦਿਓ। ਕੰਸਟੈਂਟਾਈਨ ਨੇ ਲੋਕਾਂ ਨੂੰ ਵਿਸ਼ੇਸ਼ ਪਰਬ ਦਿੱਤੇ। ਉਹ ਚਰਚ ਤੋਂ ਲਏ ਗਏ ਨਵੇਂ ਨਾਵਾਂ ਨਾਲ ਵਾਲੇ ਪੁਰਾਣੇ ਪਗਾਨ ਤਿਉਹਾਰ ਸਨ, ਜਾਂ ਕੁਝ ਮਾਮਲਿਆਂ 'ਚ ਈਸਾਈ ਰੀਤੀ ਰਿਵਾਜਾਂ ਨੂੰ ਪਗਾਨ ਰਸਮਾਂ ਨਾਲ ਸੰਗਠਿਤ ਕੀਤਾ ਗਿਆ ਸੀ। ਉਸ ਨੇ ਸੂਰਜ ਦੇਵਤਾ ਦੀ ਪੂਜਾ ਨੂੰ ਲਿਆ ਅਤੇ ਇਸ ਨੂੰ ਪਰਮੇਸ਼ਰ ਦੇ ਪੁੱਤਰ ਵਿੱਚ ਬਦਲ ਦਿੱਤਾ। ਇੱਕੀ ਦਸੰਬਰ ਨੂੰ ਮਨਾਉਣ ਦੀ ਬਜਾਏ, ਜਦੋਂ ਕਿ ਉਹ ਸੂਰਜ ਦੇਵਤਾ ਦੇ ਪਰਬ ਨੂੰ ਮਨਾਉਂਦੇ ਸਨ, ਉਹਨਾਂ ਨੇ ਇਸ ਨੂੰ ਪੱਚੀ ਦਸੰਬਰ ਤੱਕ ਰੱਖਿਆ ਅਤੇ ਇਸ ਨੂੰ ਪਰਮੇਸ਼ਰ ਦੇ ਪੁੱਤਰ ਦਾ ਜਨਮ ਦਿਨ ਕਿਹਾ। ਪਰ ਅਸੀਂ ਜਾਣਦੇ ਹਾਂ ਕਿ ਉਹ ਅਪ੍ਰੈਲ ਵਿੱਚ ਪੈਦਾ ਹੋਇਆ ਸੀ, ਜਦੋਂ ਜੀਵਨ ਆਉਂਦਾ ਹੈ, ਦਸੰਬਰ ਵਿੱਚ ਨਹੀਂ। ਅਤੇ ਉਹਨਾਂ ਨੇ ਅਸ਼ਤਾਰੋਤ ਦੇ ਪਰਬ ਨੂੰ ਲਿਆ ਅਤੇ ਇਸ ਨੂੰ ਈਸਟਰ ਦਾ ਜਸ਼ਨ ਆਖਿਆ, ਜਿਸ ਵਿੱਚ ਮਸੀਹੀ ਪ੍ਰਭੂ ਦੀ ਮੌਤ ਅਤੇ ਜੀ ਉੱਠਣ ਦਾ ਜਸ਼ਨ ਮਨਾਉਂਦੇ ਹਨ। ਅਸਲ ਵਿੱਚ ਇਹ ਅਸ਼ਤਾਰੋਤ ਲਈ ਇੱਕ ਪਗਾਨ ਪਰਬ ਸੀ। ਜਿਹੜੀਆਂ ਗੱਲਾਂ ਤੇ ਤੁਸੀਂ ਇੱਥੇ ਕਈ ਸਾਲਾਂ ਤੋਂ ਸਥਾਪਿਤ ਹੋ, ਲੋਕ ਉਹਨਾਂ ਤੋਂ ਅਣਜਾਣ ਹਨ। ਇੱਥੇ ਇੱਕ ਆਦਮੀ ਹੈ ਜੋ ਹੁਣੇ ਹੀ ਉੱਨੀ ਸੌ ਪਝੱਤਰ ਵਿੱਚ ਸੰਦੇਸ਼ ਵਿੱਚ ਆਇਆ ਹੈ। ਜੋ ਕੁਝ ਨੂੰ ਉਹ ਮਿਲਿਆ ਹੈ, ਉਹ ਸਭ ਕੁਝ ਉਹ ਹੈ ਜੋ ਅਖੌਤੀ ਗਰਜਾਂ ਵਾਲੇ ਲੋਕਾਂ ਅਤੇ ਪਖੰਡੀਆਂ ਨੇ ਸੰਦੇਸ਼ ਦੇ ਮਿਆਰ ਵਜੋਂ ਸਥਾਪਿਤ ਕੀਤਾ ਹੈ। ਉਹ ਸਿਰਫ ਇਹ ਜਾਣਦਾ ਹੈ ਕਿ ਤੁਸੀਂ ਖੇਡਾਂ ਖੇਡ ਸਕਦੇ ਹੋ, ਤੁਸੀਂ ਇੱਕ ਸਲਾਟ ਕੁੱਤੇ ਵਾਂਗ ਕੱਪੜੇ ਪਾ ਸਕਦੇ ਹੋ, ਤੁਸੀਂ ਇਸ ਵਿੱਚ ਥੋੜ੍ਹੇ ਜਿਹੇ ਰੋਕ ਐਂਡ ਰੋਲ ਨਾਲ ਗਾ ਸਕਦੇ ਹੋ, ਅਤੇ ਇਹ ਉਹ ਹੈ ਜਿਸ 'ਤੇ ਵਿਚਾਰੇ ਲੋਕ ਸਥਾਪਿਤ ਹਨ। ਕੋਈ ਉੱਨੀ ਸੌ ਅੱਸੀ ਵਿੱਚ ਆਇਆ, ਉਹ ਇਸ ਨੂੰ ਥੋੜ੍ਹਾ ਹੋਰ ਬੁਰਾ ਮਿਲਿਆ। ਇਹ ਉਹ ਹੈ ਜਿਸ ਰੂਪ ਵਿੱਚ ਉਹ ਸੰਦੇਸ਼ ਨੂੰ ਪਹਿਚਾਣਦੇ ਹਨ। ਅਤੇ ਫਿਰ ਕੋਈ ਉੱਨੀ ਸੌ ਪਚਾਸੀ, ਕੋਈ ਉੱਨੀ ਸੌ ਨੱਬੇ ਵਿੱਚ ਆਇਆ, ਤੁਸੀਂ ਇਸ ਨੂੰ ਥੋੜ੍ਹਾ ਹੋਰ ਬਦਤਰ ਮਿਲੇ। ਅਤੇ ਫਿਰ ਉਹ ਲੋਕਾਂ ਨੂੰ ਹੁਣ ਸੰਦੇਸ਼ ਪੜ੍ਹਨ ਲਈ ਉਤਸ਼ਾਹਿਤ ਨਹੀਂ ਕਰਦੇ। ਜੋ ਵੀ ਉਹਨਾਂ ਕੋਲ ਹੈ, ਉਹ ਬਸ ਗਰਜਾਂ ਨੂੰ ਸੁਣਨਾ ਹੈ, ਕਿਉਂਕਿ ਇਹ ਗਰਜਾਂ ਦੂਰ ਲੈ ਜਾਣ ਲਈ ਉਹਨਾਂ ਨੂੰ ਵਾਯੂਮੰਡਲ ਵਿੱਚ ਫੜਨ ਜਾ ਰਹੀਆਂ ਹਨ। ਉਹਨਾਂ ਲੋਕਾਂ ਬਾਰੇ ਕੀ ਜੋ ਉੱਨੀ ਸੌ ਪਚਾਨਵੇਂ ਵਿੱਚ ਆਏ? ਉਹ ਇਸ ਤਰ੍ਹਾਂ ਸੰਦੇਸ਼ ਨੂੰ ਵੇਖਦੇ ਹਨ, ਪਾਸਟਰ ਪਿਛਲੇ ਸਾਲ ਵਿਭਚਾਰ ਵਿੱਚ ਡਿੱਗ ਪਿਆ ਅਤੇ ਕਲੀਸਿਆ ਨੇ ਉਸ ਨੂੰ ਮਾਫ ਕਰ ਦਿੱਤਾ। ਉਹਨਾਂ ਦਾ ਬਹੁਤ ਪਿਆਰ ਹੈ। ਇਹੋ ਹੈ ਜੋ ਸਥਾਪਿਤ ਹੈ। ਉਹ ਬਿਹਤਰ ਨਹੀਂ ਜਾਣਦੇ। ਇਹ ਲੋਕ ਪਰਮੇਸ਼ਰ ਨੂੰ ਪਿਆਰ ਕਰਦੇ ਹਨ। ਉਹ ਸਾਡੇ ਦੁਸ਼ਮਣ ਨਹੀਂ ਹਨ, ਉਹ ਸਾਡੇ ਭੈਣ ਭਰਾ ਹਨ। ਉਹਨਾਂ ਦੀ ਮਿਨਿਸਟਰੀ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਅਤੇ ਉਹਨਾਂ ਨੇ ਉਹਨਾਂ ਨੂੰ ਧੋਖਾ ਦਿੱਤਾ। ਉਹਨਾਂ ਨੇ ਲੋਕਾਂ ਨਾਲ ਗੱਦਾਰੀ ਕੀਤੀ। ਇਹ ਪ੍ਰਚਾਰਕ ਉਹ ਸਭ ਜਾਣਦੇ ਹਨ ਜੋ ਮੈਂ ਤੁਹਾਨੂੰ ਪਵਿੱਤਰਤਾਈ ਦੇ ਸੰਦੇਸ਼ ਦੇ ਸੰਬੰਧ ਵਿੱਚ ਪਿਛਲੇ ਦਿਨਾਂ ਤੋਂ ਕਿਹਾ ਹੈ ਅਤੇ ਇਸ ਤੋਂ ਵੀ ਵੱਧ। ਇਹ ਪ੍ਰਚਾਰਕ ਉਹ ਗੱਲਾਂ ਜਾਣਦੇ ਹਨ ਅਤੇ ਇਹਨਾਂ ਵਿੱਚੋਂ ਕੁਝ ਸੱਠ ਦੇ ਦਹਾਕਿਆਂ ਵਿੱਚ ਮੇਰੇ ਨਾਲ ਮਿਲ ਕੇ ਪ੍ਰਚਾਰ ਕਰਦੇ ਸਨ ਅਤੇ ਖੇਡਾਂ ਤੋਂ ਬਿਨਾਂ ਨਾ ਕੋਈ ਤੰਗ ਪਹਿਰਾਵਾ, ਨਾ ਟੈਲੀਵਿਜ਼ਨ, ਅਜਿਹਾ ਕੁਝ ਵੀ ਨਹੀਂ ਸੀ। ਇਹਨਾਂ ਪਖੰਡੀਆਂ ਨੇ ਜਦੋਂ ਗਰਜਾਂ ਬਾਹਰ ਆਈਆਂ, ਉਹਨਾਂ ਨੇ ਆਪਣਾ ਪਹਿਰਾਵਾ ਬਦਲ ਲਿਆ, ਉਹ ਟੈਲੀਵਿਜ਼ਨ ਵਾਪਸ ਲਿਆਏ, ਲੋਕਾਂ ਨੂੰ ਖੇਡਾਂ ਦੇ ਮੈਦਾਨ ਵਿੱਚ ਭੇਜਿਆ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਨੂੰ ਨਿਗਲ ਲਵਾਂ? ਨਹੀਂ ਸ਼੍ਰੀਮਾਨ। ਮੈਂ ਅਜਿਹੀਆਂ ਭੈੜੀਆਂ ਦੁਸ਼ਟ ਚੀਜ਼ਾਂ ਨੂੰ ਮੇਰੇ ਮਰੇ ਹੋਏ ਸਰੀਰ ਉੱਤੇ ਵੀ ਸਵੀਕਾਰ ਨਹੀਂ ਕਰਾਂਗਾ। ਫਿਰ ਉਹ ਚਾਹੁੰਦੇ ਹਨ ਕਿ ਮੈਂ ਚੁੱਪ ਰਹਾਂ। ਉਹ ਨਹੀਂ ਚਾਹੁੰਦੇ ਕਿ ਮੈਂ ਕਹਾਂ ਝੂਠੇ ਨਬੀ, ਅਤੇ ਉਹ ਨਹੀਂ ਚਾਹੁੰਦੇ ਕਿ ਮੈਂ ਝੂਠੀਆਂ ਗਰਜਾਂ ਕਹਾਂ। ਮੈਂ ਮਹਾਬਲੀ ਦੂਤ ਦੀ ਆਵਾਜ਼ ਨਾਲ ਬੋਲਾਂਗਾ। ਕੋਈ ਵੀ ਚੀਜ਼ ਜੋ ਪਵਿੱਤਰ ਸੰਦੇਸ਼ 'ਤੇ ਨਹੀਂ ਚੱਲਦੀ, ਚਾਹੇ ਜੋ ਕੋਈ ਵੀ ਹੋਵੇ, ਤੁਸੀਂ ਸਵਰਗ ਤੋਂ ਆਏ ਹੋਏ ਇੱਕ ਦੂਤ ਵੀ ਹੋ ਸਕਦੇ ਹੋ, ਤੁਸੀਂ ਸਰਾਪੀ ਹੋਵੋ। ਕੋਈ ਵੀ ਚੀਜ਼ ਜੋ ਸੰਦੇਸ਼ਵਾਹਕ ਦੇ ਸੰਦੇਸ਼ ਨੂੰ ਬਦਲਦੀ ਹੈ, ਸਰਾਪਤ ਹੋਵੇ। ਇਸੇ ਕਾਰਨ ਮੈਂ ਚਾਹੁੰਦਾ ਹਾਂ ਕਿ ਤੁਸੀਂ ਪ੍ਰਚਾਰਕਾਂ ਦਾ ਸਮੂਹ ਪਰਮੇਸ਼ਰ ਦੇ ਬਚਨ ਲਈ ਖੜ੍ਹੇ ਹੋਵੋ, ਅਤੇ ਤੁਸੀਂ ਖੜ੍ਹੇ ਹੋ। ਇਹੋ ਤਰੀਕਾ ਹੈ ਕਿ ਮੈਂ ਚਾਹੁੰਦਾ ਹਾਂ ਕਿ ਇਹ ਕਲੀਸਿਆ ਪਰਮੇਸ਼ਰ ਦੇ ਬਚਨ ਲਈ ਖੜ੍ਹੀ ਹੋਵੇ, ਭਾਵੇਂ ਮੈਂ ਇੱਥੇ ਹਾਂ ਜਾਂ ਨਹੀਂ। ਬਹਾਦਰਾਂ ਵਾਂਗ ਖੜ੍ਹੇ ਹੋਵੋ, ਮਸੀਹੀਆਂ ਵਾਂਗ ਖੜ੍ਹੇ ਹੋਵੋ, ਦ੍ਰਿੜ ਬਣੋ, ਅਡੋਲ ਬਣੋ। ਹਾਂ ਸ਼੍ਰੀਮਾਨ। ਕਿਸੇ ਵੀ ਅੱਤਿਆਚਾਰ ਦੀ ਪਰਵਾਹ ਕਰੇ ਬਿਨਾਂ ਕਿਸੇ ਲਈ ਵੀ ਆਪਣੀ ਜਗ੍ਹਾ ਨਾ ਛੱਡੋ। ਸਾਰੇ ਜ਼ੁਲਮ ਚਰਚ ਨੂੰ ਮਜ਼ਬੂਤ ਬਣਾਉਂਦੇ ਹਨ। ਸਭ ਤੋਂ ਮਜ਼ਬੂਤ ਰੁੱਖ ਉਹ ਹਨ ਜਿੱਥੇ ਹਵਾ ਉਹਨਾਂ ਨੂੰ ਉਡਾਉਂਦੀ ਹੈ, ਕਿਉਂਕਿ ਜਦੋਂ ਹਵਾ ਰੁੱਖ ਨੂੰ ਉਡਾਉਂਦੀ ਹੈ ਤਾਂ ਇਹ ਧਰਤੀ ਨੂੰ ਚੀਰ ਦਿੰਦਾ ਹੈ ਅਤੇ ਡਿੱਗਣ ਤੋਂ ਰੋਕਣ ਲਈ ਜੜ੍ਹਾਂ ਨੂੰ ਹੋਰ ਡੂੰਘਾਈ ਵਿੱਚ ਭੇਜਦਾ ਹੈ। ਅਤੇ ਜਿੰਨਾ ਜ਼ਿਆਦਾ ਅੱਤਿਆਚਾਰ ਹੋਵੇਗਾ, ਅਸੀਂ ਓਨੀ ਜ਼ਿਆਦਾ ਕੋਸ਼ਿਸ਼ ਕਰਾਂਗੇ, ਅਸੀਂ ਓਨਾ ਹੀ ਮਜ਼ਬੂਤ ਹੋਵਾਂਗੇ। ਕਿਸੇ ਨੂੰ ਵੀ ਤੁਹਾਨੂੰ ਮੂਰਖ ਨਾ ਬਣਾਉਣ ਦਿਓ ਦੋਸਤੋ। ਇੱਕ ਆਦਮੀ ਜੋ ਪਰਮੇਸ਼ਰ ਦਾ ਸੱਦਿਆ ਹੋਇਆ ਹੈ, ਸ਼ੈਤਾਨ ਤੋਂ ਧੋਖਾ ਨਹੀਂ ਖਾ ਸਕਦਾ ਜੇਕਰ ਉਸਨੇ ਨਵਾਂ ਜਨਮ ਪਾਇਆ ਹੈ।
ਭਾਈ ਬ੍ਰਾਹਮ ਦਾ ਸੰਦੇਸ਼, ਜਨਮ ਦੀਆਂ ਪੀੜਾਂ, ਚੌਵੀ ਜਨਵਰੀ ਉੱਨੀ ਸੌ ਪੈਂਹਠ ਸਨ। ਕਿਸੇ ਵੀ ਵਿਅਕਤੀ ਨੂੰ ਵਚਨ ਦਾ ਪ੍ਰਚਾਰ ਕਰਨ ਦਾ ਅਧਿਕਾਰ ਨਹੀਂ ਹੈ ਜਦੋਂ ਤੱਕ ਉਹ ਪਰਮੇਸ਼ਰ ਨੂੰ ਰੇਗਿਸਤਾਨ ਦੇ ਪਿਛਲੇ ਪਾਸੇ ਉਸ ਬਲਦੀ ਹੋਈ ਝਾੜੀ ਵਿੱਚ ਨਹੀਂ ਮਿਲਦਾ, ਜਿੱਥੇ ਕੋਈ ਵੀ ਧਾਰਮਿਕ ਪ੍ਰਣਾਲੀ ਇਸ ਦੁਨੀਆ 'ਚ ਨਹੀਂ ਹੈ ਜੋ ਤੁਹਾਤੋਂ ਦੂਰ ਇਸ ਦੀ ਵਿਆਖਿਆ ਕਰ ਸਕਦੀ ਹੈ। ਭਵਿੱਖ ਵਾਲਾ ਘਰ, ਦੋ ਅਗਸਤ ਉੱਨੀ ਸੌ ਚੌਂਹਠ ਸਨ। ਕਿਸੇ ਵੀ ਵਿਅਕਤੀ ਨੂੰ ਪ੍ਰਚਾਰ ਕਰਨ ਦਾ ਅਧਿਕਾਰ ਨਹੀਂ ਹੈ ਜਦੋਂ ਤੱਕ ਉਹ ਮੂਸਾ ਵਾਂਗ ਉਸ ਨੂੰ ਪਵਿੱਤ ਬਾਹਰ ਉਸ ਪਵਿੱਤਰ ਮੈਦਾਨ ਵਿੱਚ ਨਹੀਂ ਮਿਲਦਾ। ਉਹ ਅੱਗ ਦਾ ਖੰਭਾ ਉੱਥੇ ਲਟਕਦਾ ਹੈ ਜਿੱਥੇ ਉਹ ਜਾਣਦਾ ਹੈ ਕਿ ਉਹ ਕਿੱਥੇ ਹੈ। ਦੇਖਿਆ? ਕਿਸੇ ਵੀ ਵਿਅਕਤੀ ਨੂੰ ਉਦੋਂ ਤੱਕ ਵਚਨ ਦਾ ਪ੍ਰਚਾਰ ਕਰਨ ਲਈ ਪਵਿੱਤਰ ਪੁਲਪਿਟ 'ਤੇ ਆਉਣ ਦਾ ਅਧਿਕਾਰ ਨਹੀਂ ਹੈ ਜਦੋਂ ਤੱਕ ਉਸਨੇ ਉਹ ਨਹੀਂ ਕੀਤਾ ਜੋ ਮੂਸਾ ਨੇ ਕੀਤਾ। ਉਹ ਆਪ ਪਰਮੇਸ਼ਰ ਨੂੰ ਮੈਦਾਨ ਵਿੱਚ ਮਿਲਿਆ ਜਿੱਥੇ ਕੋਈ ਵੀ ਧਰਮ ਸ਼ਾਸਤਰੀ ਇਸ ਦੀ ਵਿਆਖਿਆ ਨਹੀਂ ਕਰ ਸਕਦਾ ਹੈ। ਇੱਕ ਆਦਮੀ ਜੋ ਪਰਮੇਸ਼ਰ ਦਾ ਸੱਦਿਆ ਹੋਇਆ ਹੈ, ਇਹ ਅਜੇ ਤੱਕ ਸਿਰਫ ਇੱਕ ਬੁਲਾਹਟ ਹੈ, ਅਜੇ ਤੱਕ ਨਵਾਂ ਜਨਮ ਨਹੀਂ ਹੈ। ਪਰਮੇਸ਼ਰ ਦਾ ਸੱਦਿਆ ਗਿਆ ਦੁਨੀਆ ਦੀ ਕੋਈ ਵੀ ਧਾਰਮਿਕ ਪ੍ਰਣਾਲੀ ਉਸ ਤੋਂ ਦੂਰ ਇਸ ਦੀ ਵਿਆਖਿਆ ਨਹੀਂ ਕਰ ਸਕਦੀ ਸੀ। ਅਤੇ ਮੈਂ ਇਹ ਨਿਮਰਤਾ ਨਾਲ ਕਹਿੰਦਾ ਹਾਂ, ਜੇ ਤੁਸੀਂ ਸੱਚਮੁੱਚ ਵਿੱਚ ਨਵਾਂ ਜਨਮ ਪਾਏ ਹੋਏ ਹੋ ਤਾਂ ਤੁਹਾਨੂੰ ਧੋਖਾ ਦੇਣ ਦੇ ਲਈ ਪੂਰੇ ਸੰਸਾਰ 'ਚ ਕੋਈ ਝੂਠਾ ਨਬੀ ਨਹੀਂ ਹੈ। ਪਤਾਲ ਦੇ ਫਾਟਕਾਂ ਦਾ ਤੇਰੇ ਵਿਰੁੱਧ ਕੁਝ ਵਸ ਨਾ ਚੱਲੇਗਾ। ਭਾਈ ਬ੍ਰਾਹਮ ਦਾ ਸੰਦੇਸ਼, ਸੰਗਠਿਤ ਧਰਮ ਦੇ ਵਿਰੁੱਧ ਕਿਉਂ, ਗਿਆਰਾਂ ਨਵੰਬਰ ਉੱਨੀ ਸੌ ਬਾਹਠ ਸਨ। ਜਦੋਂ ਤੱਕ ਇੱਕ ਆਦਮੀ ਨਵਾਂ ਜਨਮ ਪਾਉਂਦਾ ਹੈ ਅਤੇ ਪਰਮੇਸ਼ਰ ਦੇ ਨਾਲ ਆਹਮੋ ਸਾਹਮਣੇ ਖੜਾ ਹੁੰਦਾ ਹੈ ਅਤੇ ਜਾਣਦਾ ਹੈ, ਉੱਥੇ ਕੋਈ ਅਵਿਸ਼ਵਾਸ ਨਹੀਂ ਹੈ, ਕੋਈ ਮਨੋਵਿਗਿਆਨ ਨਹੀਂ ਹੈ, ਕੋਈ ਵਿਆਖਿਆ ਨਹੀਂ ਹੈ। ਉੱਥੇ ਦੁਨੀਆ ਦਾ ਕੋਈ ਵੀ ਵਿਦਵਾਨ ਅਜਿਹਾ ਨਹੀਂ ਹੈ ਜੋ ਤੁਹਾਤੋਂ ਇਸ ਨੂੰ ਖੋਹ ਸਕਦਾ ਹੈ। ਤੁਹਾਡੇ ਪਾਸਟਰ ਨੂੰ ਜੋ ਇੱਥੇ ਖੜਾ ਹੈ ਧੋਖਾ ਦੇਣ ਦੇ ਲਈ ਦੁਨੀਆ 'ਚ ਕੋਈ ਝੂਠਾ ਨਬੀ ਨਹੀਂ ਹੈ, ਕਿਉਂਕਿ ਮੇਰੇ ਕੋਲ ਇੱਕ ਪ੍ਰਕਾਸ਼ਨ ਹੈ ਅਤੇ ਅੱਗ ਵਿੱਚੋਂ ਲੰਘਿਆ ਅਤੇ ਮੈਂ ਪ੍ਰੀਖਿਆਵਾਂ ਵਿੱਚੋਂ ਲੰਘਿਆ ਹਾਂ। ਇਹ ਕੋਈ ਜੰਗਲੀ ਸ਼ੇਖੀ ਨਹੀਂ ਹੈ। ਜਦੋਂ ਉਹ ਦੋ ਪੈਰਾਂ ਵਾਲਾ ਸਰਪ ਉੱਠਿਆ, ਮੈਂ ਕਿਹਾ, ਤੂੰ ਇੱਕ ਦੁਸ਼ਮਣ ਹੈ। ਜਦੋਂ ਉਹ ਪੁਨਰ ਉਥਾਨ ਦਾ ਸਿਧਾਂਤ ਲਿਆਏ, ਮੈਂ ਕਿਹਾ, ਇਹ ਇੱਕ ਕੁਪੰਥ ਹੈ। ਮੇਰਾ ਇਸ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਸੀ। ਉਹ ਉੱਠੇ ਅਤੇ ਦੋ ਨਬੀ ਹੋਣ ਦਾ ਦਾਅਵਾ ਕੀਤਾ ਜੋ ਠੀਕ ਮੇਰੇ ਕੋਲ ਟੇਪ ਤੇ ਹਨ। ਦੋ ਨਬੀ ਧੋਖੇ ਨਾਲ ਉਹ ਨਬੀ ਬਣ ਗਏ। ਮੈਂ ਕਹਿੰਦਾ ਹਾਂ, ਇਹ ਸ਼ੈਤਾਨ ਹੈ ਅਤੇ ਤੁਸੀਂ ਝੂਠੇ ਨਬੀਆਂ ਦੀ ਭੀੜ ਨੂੰ ਜਾਣਦੇ ਹੋ ਜੋ ਇੱਥੇ ਖੜੇ ਹੋਏ ਅਤੇ ਤੁਸੀਂ ਪਰਮੇਸ਼ਰ ਦੇ ਬਚਨ ਨੂੰ ਉਹਨਾਂ ਨੂੰ ਹੇਠਾਂ ਸੁੱਟਦਿਆਂ ਦੇਖਿਆ। ਹੋਰ ਸੇਵਾਦਾਰ ਇਸ ਲਈ ਡਿੱਗਣਗੇ, ਉਹ ਇਸ ਲਈ ਦੌੜਨਗੇ। ਪਰ ਕੋਈ ਵੀ ਚੀਜ਼ ਜੋ ਇਹ ਦਾਅਵਾ ਕਰਨ ਤੋਂ ਬਾਅਦ ਧੋਖਾ ਖਾ ਜਾਂਦੀ ਹੈ ਕਿ ਉਹ ਪਰਮੇਸ਼ਰ ਦੁਆਰਾ ਬੁਲਾਏ ਗਏ ਹਨ, ਆਤਮਾ ਤੋਂ ਨਵਾਂ ਜਨਮ ਪਾਏ ਹੋਏ ਹਨ, ਪਰਮੇਸ਼ ਪ੍ਰਚਾਰ ਕਰਨ ਲਈ ਮਸਹ ਕੀਤੇ ਗਏ ਹਨ ਅਤੇ ਇੱਕ ਧੋਖੇਬਾਜ਼ ਦੁਆਰਾ ਧੋਖਾ ਖਾ ਜਾਂਦੇ ਹਨ, ਕੁਪੰਥਾਂ ਦੁਆਰਾ ਧੋਖਾ ਖਾ ਜਾਂਦੇ ਹਨ, ਝੂਠੇ ਨਬੀਆਂ ਦੁਆਰਾ ਧੋਖਾ ਖਾ ਜਾਂਦੇ ਹਨ, ਉਹ ਕਦੇ ਵੀ ਪਰਮੇਸ਼ਰ ਦੇ ਵੱਲੋਂ ਸੱਦੇ ਗਏ ਨਹੀਂ ਸਨ, ਕਦੇ ਵੀ ਨਵਾਂ ਜਨਮ ਪਾਏ ਹੋਏ ਨਹੀਂ ਸਨ। ਸੰਸਾਰ 'ਚ ਕੋਈ ਵੀ ਧਾਰਮਿਕ ਪ੍ਰਣਾਲੀ ਪਰਮੇਸ਼ਰ ਦੇ ਪ੍ਰਕਾਸ਼ਨ ਦੀ ਵਿਆਖਿਆ ਕਰਨ ਦੇ ਯੋਗ ਨਹੀਂ ਹੈ।
ਅਤੇ ਅਸੀਂ ਅੱਜ ਰਾਤ ਇੱਥੇ ਇਹ ਕਹਿ ਕੇ ਤਾਜ ਪਹਿਨਾਉਂਦੇ ਹਾਂ, ਇਸ ਚੱਟਾਨ ਦੇ ਉੱਤੇ ਮੈਂ ਆਪਣੀ ਕਲੀਸਿਯਾ ਬਣਾਵਾਂਗਾ ਅਤੇ ਪਤਾਲ ਦੇ ਫਾਟਕਾਂ ਦਾ ਉਹਦੇ ਉੱਤੇ ਕੁਝ ਵੱਸ ਨਹੀਂ ਚੱਲੇਗਾ। ਕੋਈ ਵੀ ਮਨੁੱਖ ਜਿਸ ਕੋਲ ਮਨੁੱਖ ਦੇ ਪੁੱਤਰ ਦਾ ਪ੍ਰਕਾਸ਼ਨ ਹੈ, ਜਿਸ ਉੱਤੇ ਮੈਂ ਤੁਹਾਨੂੰ ਲਾਇਆ ਹੈ, ਜੇ ਤੁਸੀਂ ਸੁਣ ਰਹੇ ਸੀ, ਜੇ ਤੁਸੀਂ ਨਿਸ਼ਕਪਟ ਸੀ, ਜੇ ਤੁਸੀਂ ਕਾਫੀ ਇਮਾਨਦਾਰ ਸੀ, ਤਾਂ ਤੁਸੀਂ ਉਸ ਦਾ ਧੋਖਾ ਖਾਏ ਜਾਣ ਤੋਂ ਨਾ ਡਰੋ। ਤੁਸੀਂ ਆਪਣੀਆਂ ਛੋਟੀਆਂ-ਛੋਟੀਆਂ ਕਮਜ਼ੋਰੀਆਂ ਬਾਰੇ ਨਾ ਡਰੋ। ਤੁਹਾਡੀਆਂ ਛੋਟੀਆਂ-ਛੋਟੀਆਂ ਗਲਤੀਆਂ ਤੋਂ ਨਾ ਡਰੋ ਜੋ ਤੁਸੀਂ ਇੱਥੇ ਜਾਂ ਉੱਥੇ ਕਰਦੇ ਹੋ। ਉਹਨਾਂ ਉਦਾਸ ਚੀਜ਼ਾਂ ਤੋਂ ਨਾ ਡਰੋ ਜੋ ਤੁਹਾਡੇ ਉੱਤੇ ਆਉਂਦੀਆਂ ਹਨ, ਸਵੇਰ ਦਾ ਤਣਾਅ ਅਤੇ ਸੂਰਜ ਡੁੱਬਣ ਵੇਲੇ ਦਾ ਤਣਾਅ। ਸੂਰਜ ਦਾ ਡੁੱਬਣਾ ਵੀ ਕਈ ਵਾਰ ਉਦਾਸੀ ਲਿਆਉਂਦਾ ਹੈ। ਲੋਕ ਅਮਰੀਕਾ ਤੇ ਹੋਰ ਥਾਵਾਂ 'ਤੇ ਸਰਦੀ ਕਾਰਨ ਉਦਾਸ ਹੁੰਦੇ ਹਨ। ਇਹ ਸ਼ੈਤਾਨ ਹੈ। ਇਹ ਉਹ ਹੈ ਜੋ ਤੁਸੀਂ ਆਪਣੇ ਦਿਲ ਵਿੱਚ ਵਿਸ਼ਵਾਸ ਕਰਦੇ ਹੋ। ਤੁਸੀਂ ਜਿਹਨੂੰ ਨਿਸ਼ਾਨਾ ਬਣਾ ਰਹੇ ਹੋ। ਪਰਮੇਸ਼ਰ ਮਨੁੱਖ ਦੇ ਦਿਲ ਨੂੰ ਵੇਖਦਾ ਹੈ, ਪਰ ਮਨੁੱਖ ਬਾਹਰੀ ਦਿੱਖ ਨੂੰ ਵੇਖਦਾ ਹੈ। ਹਾਂ, ਦੇਖੋ ਕਿ ਤੁਸੀਂ ਕਿਸ ਨੂੰ ਨਿਸ਼ਾਨਾ ਬਣਾ ਰਹੇ ਹੋ। ਉਹ ਫਲ ਜੋ ਤੁਸੀਂ ਪੈਦਾ ਕਰਦੇ ਹੋ, ਮੇਰੇ ਦੋਸਤ, ਆਪਣੇ ਫਲਾਂ ਦੁਆਰਾ ਤੁਸੀਂ ਉਹਨਾਂ ਨੂੰ ਜਾਣੋਗੇ। ਹਾਂ, ਤੁਸੀਂ ਸ਼ੈਤਾਨ ਦੇ ਹੋ ਕੇ ਸਾਲਾਂ ਬੱਧੀ ਪਰਮੇਸ਼ਰ ਦੇ ਵਚਨ ਲਈ ਖੜ੍ਹੇ ਨਹੀਂ ਹੋ ਸਕਦੇ ਜੇ ਜੋ ਤੁਸੀਂ ਖੜ੍ਹੇ ਹੋ। ਤੁਸੀਂ ਸ਼ਨੀਵਾਰ, ਐਤਵਾਰ, ਸੋਮਵਾਰ, ਬੁੱਧਵਾਰ ਨੂੰ ਇੱਥੇ ਨਹੀਂ ਆ ਸਕਦੇ, ਆਪਣੇ ਮੂੰਹਾਂ ਤੇ ਰੋਂਦੇ ਹੋਏ ਅਤੇ ਪਰਮੇਸ਼ਰ ਦੀ ਹਜ਼ੂਰੀ 'ਚ ਬੈਠਣਾ ਅਤੇ ਇਸ ਤਰ੍ਹਾਂ ਨਾਲ ਰਹਿਣਾ। ਤੁਹਾਡੇ ਨਾਲ ਕੁਝ ਹੋ ਰਿਹਾ ਹੈ। ਪਰਮੇਸ਼ਰ ਤੁਹਾਡੇ ਨਾਲ ਹੈ। ਪਰਮੇਸ਼ਰ ਆਪਣੀ ਹਜ਼ੂਰੀ ਨਾਲ ਇਸ ਤਰ੍ਹਾਂ ਨਾਲ ਲੋਕਾਂ ਵਿੱਚ ਨਹੀਂ ਆਵੇਗਾ। ਯਕੀਨੀ ਤੌਰ 'ਤੇ ਤੁਹਾਡੇ 'ਚ ਬਹੁਤ ਸਾਰੀਆਂ ਕਮਜ਼ੋਰੀਆਂ ਹਨ। ਯਕੀਨਨ ਤੁਸੀਂ ਮੇਰੇ ਵਿੱਚ ਉਹਨਾਂ ਵਿੱਚੋਂ ਬਹੁਤ ਸਾਰੀਆਂ ਨੂੰ ਲੱਭ ਸਕਦੇ ਹੋ ਅਤੇ ਮੈਂ ਤੁਹਾਡੇ ਵਿੱਚ ਬਹੁਤ ਸਾਰੀਆਂ ਲੱਭ ਸਕਦਾ ਹਾਂ, ਪਰ ਸਾਡਾ ਨਿਸ਼ਾਨਾ ਅਤੇ ਸਾਡੇ ਉਦੇਸ਼ ਸਹੀ ਹਨ। ਅਸੀਂ ਰਾਸਤੇ 'ਤੇ ਜਾ ਰਹੇ ਹਾਂ। ਕੋਈ ਡਰ ਨਾ ਰੱਖੋ। ਹੇ ਛੋਟੇ ਝੁੰਡ, ਨਾ ਡਰ, ਕਿਉਂਕਿ ਤੁਹਾਡੇ ਪਿਤਾ ਨੂੰ ਪਸੰਦ ਆਇਆ ਹੈ ਜੋ ਰਾਜ ਤੁਹਾਨੂੰ ਦੇਵੇ। ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ 'ਤੇ ਆਹਾਂ ਨਾ ਭਰੋ, ਨਿਰਾਸ਼ ਨਾ ਹੋਵੋ ਅਤੇ ਨਾ ਰੋਵੋ। ਖੌਫਨਾਕ ਭਾਵਨਾ ਬਾਰੇ ਚਿੰਤਾ ਨਾ ਕਰੋ ਭਾਈ। ਇਸ ਸੰਸਾਰ ਵਿੱਚ ਅਸੀਂ ਦੁਸ਼ਟ ਆਤਮਾ ਦੀ ਸ਼ਕਤੀ ਦੇ ਆਲ੍ਹਣੇ ਵਿੱਚ ਰਹਿੰਦੇ ਹਾਂ। ਉਹ ਸਵੇਰੇ, ਰਾਤ ਨੂੰ ਤੁਹਾਨੂੰ ਮਿਲਣ ਲਈ ਉੱਥੇ ਹੁੰਦੇ ਹਨ। ਆਪਣੀ ਭਾਵਨਾ ਵੱਲ ਧਿਆਨ ਨਾ ਦਿਓ, ਖੁਸ਼ੀ ਮਨਾਓ ਅਤੇ ਆਨੰਦਿਤ ਹੋਵੋ, ਕਿਉਂਕਿ ਸਾਡੇ ਕੋਲ ਸੱਚਾਈ ਹੈ। ਅਸੀਂ ਉਸ ਪਵਿੱਤਰ ਆਤਮਾ ਦੇ ਉਂਡੇਲੇ ਜਾਣ ਦੀ ਉਮੀਦ ਕਰ ਰਹੇ ਹਾਂ। ਪਰਮੇਸ਼ਰ ਨੇ ਪਵਿੱਤਰ ਆਤਮਾ ਦੇ ਉਂਡੇਲੇ ਜਾਣ ਲਈ ਇੱਕ ਨਿਸ਼ਚਿਤ ਸਥਾਨ ਨਿਯੁਕਤ ਕੀਤਾ ਹੈ। ਪਵਿੱਤਰ ਆਤਮਾ ਦਾ ਵਹਾਇਆ ਜਾਣਾ ਕਦੇ ਵੀ ਇੱਕੋ ਸਮੇਂ ਤੇ ਨਹੀਂ ਆਇਆ। ਯਰੂਸ਼ਲਮ 'ਚ ਠਹਿਰੇ ਰਹੋ ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਪ੍ਰਾਪਤ ਨਹੀਂ ਕਰ ਲੈਂਦੇ। ਅਤੇ ਯਰੂਸ਼ਲਮ ਵਿੱਚ ਉਹ ਥਾਂ ਹੈ ਜਿੱਥੇ ਮਨੁੱਖ ਦਾ ਪੁੱਤਰ ਪ੍ਰਗਟ ਹੋਇਆ ਸੀ, ਅਤੇ ਇਹ ਉਹ ਥਾਂ ਹੈ ਜਿੱਥੇ ਪਵਿੱਤਰ ਆਤਮਾ ਉਂਡੇਲਿਆ ਗਿਆ। ਇਹ ਉਹ ਥਾਂ ਹੈ ਜਿੱਥੇ ਮਨੁੱਖ ਦਾ ਪੁੱਤਰ ਪ੍ਰਗਟ ਹੋਇਆ ਸੀ।